ਕੈਂਸਰ ਦੀ ਬਿਮਾਰੀ ਅੱਜ ਕੱਲ੍ਹ ਆਮ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਕੈਂਸਰ ਦੀ ਬਿਮਾਰੀ ਦੇ ਬਾਰੇ ਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਵੀ ਰਹਿੰਦੇ ਹਾਂ ਤੇ ਅੱਜ ਫਿਰ ਅਸੀਂ ਇਸ ਕੋਸ਼ਿਸ਼ ਦੇ ਵਿੱਚ ਅਗਲੀ ਕੜੀ ਵਧਾਉਂਦੇ ਹੋਏ ਕੈਂਸਰ ਦੇ MD pathology doctor Bablin ਹੋਰਾਂ ਦੇ ਕੋਲ ਪਹੁੰਚੇਗਾ ਤੇ ਇਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ ਕਿ ਕਿਸ ਤਰ੍ਹਾਂ ਕੈਂਸਰ ਹੁੰਦਾ ਹੈ ਤੇ ਕਦੋਂ ਇਸ ਦਾ ਪਤਾ ਲੱਗਦਾ ਹੈ ਤੇ ਪਤਾ ਲੱਗਣ ਤੋਂ ਬਾਅਦ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ। ਡਾਕਟਰ ਸਾਹਿਬ, ਤੁਹਾਡਾ Bai G Punjabi ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you, ਧੰਨਵਾਦ ਤੁਹਾਡਾ।
ਡਾਕਟਰ ਸਾਹਿਬ, ਬਿਮਾਰੀਆਂ ਤਾਂ ਸਾਰੀਆਂ ਵੱਧ ਰਹੀਆਂ ਨੇ, ਪਰ ਕੈਂਸਰ ਦੀ ਬਿਮਾਰੀ ਵੀ ਖਾਸ ਕਰਕੇ ਅੱਜ ਕੱਲ੍ਹ ਲੋਕਾਂ ਦੇ ਵਿੱਚ ਕਾਫੀ ਦੇਖਣ ਨੂੰ ਮਿਲ ਰਹੀ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਕੈਂਸਰ ਹੁੰਦਾ ਕਿਆ ਚੀਜ਼ ਹੈ, ਕਿੰਨੀ ਕੁ ਤਰ੍ਹਾਂ ਦਾ ਹੁੰਦਾ ਹੈ?
ਕੈਂਸਰ ਦੇਖੋ ਇੱਦਾਂ ਦੀ ਚੀਜ਼ ਹੈਗੀ ਹੈ ਕਿ ਜਦੋਂ ਸੈੱਲ ਇੱਕ ਉਹਦਾ ਪ੍ਰੋਗਰਾਮ ਹੁੰਦਾ ਕਿ ਕਿੱਦਾਂ ਕਿੱਦਾਂ ਉਹਨੇ ਬਣਨਾ, ਜਦੋਂ ਉਹ ਉਹਦੇ ਵਿੱਚੋਂ ਉਹਦੀ ਡਿਫਰੈਂਸੀਏਸ਼ਨ, ਉਹ ਅਨਪ੍ਰੋਗਰਾਮਡ ਉਹਦੀ ਗਰੋਥ ਹੋ ਜਾਂਦੀ ਹੈ, ਜਦੋਂ ਕਿ ਉਹਨੂੰ ਕੰਟਰੋਲ ਨਹੀਂ ਕੀਤਾ ਜਾਂਦਾ, uncontrolled growth of any cell, ਉਹ ਅਲਟੀਮੇਟਲੀ ਕੈਂਸਰ ਦਾ ਇੱਕ ਫੇਜ਼ ਲੈ ਲੈਂਦੀ ਹੈ ਅਤੇ ਸਰੀਰ ਦੇ ਹਰ ਕਿਸੇ ਔਰਗਨ ਵਿੱਚ ਕੈਂਸਰ ਹੋ ਸਕਦਾ ਹੈ। ਸਾਡੇ ਆਪਣੇ ਇੱਥੇ ਏਰੀਆ ਵਿੱਚ ਵੀ ਹਰ ਪਾਸੇ ਹਰ ਤੁਹਾਨੂੰ ਇੰਨੇ ਤਰੀਕੇ ਦਾ ਕੈਂਸਰ ਮਿਲ ਰਿਹਾ ਹੈ ਕਿ ਅਸੀਂ ਉਹਦੇ ਮਤਲਬ ਕਹਿ ਨਹੀਂ ਸਕਦੇ ਕਿ ਬਸ ਇਸ ਹੀ ਜਗ੍ਹਾ ਦਾ ਹੋ ਸਕਦਾ। ਹਾਲਾਂਕਿ ਜਿਹੜੇ ਸਭ ਤੋਂ ਕਾਮਨ ਹੈਗੇ ਆ, ਉਹ ਹੈਗੇ ਫੀਮੇਲਸ ਵਿੱਚ ਬ੍ਰੈਸਟ ਕੈਂਸਰ ਅਤੇ ਸਰਵਾਈਕਲ ਕੈਂਸਰ ਅਤੇ ਲੰਗ ਕੈਂਸਰ, ਮੇਲਸ ਦੇ ਵਿੱਚ prostate cancer, liver cancer, lung cancer again। ਬਹੁਤ ਸਾਰੀ ਚੀਜ਼ਾਂ ਹੈਗੀਆਂ ਜਿਹਦੇ ਕਰਕੇ ਕੈਂਸਰ ਹੁੰਦਾ ਹੈ, ਜਿਵੇਂ ਕਿ ਅਸੀਂ ਕਹਿੰਦੇ ਹਾਂ ਕਿ ਕੋਈ ਨਸ਼ਿਆਂ ਦੇ ਪਦਾਰਥ ਹੈ, ਕੋਈ ਤੰਬਾਕੂ, ਬੀੜੀ, ਸਿਗਰਟ ਪੀਂਦਾ ਹੈ, ਐਲਕੋਹਲ ਲੈਂਦਾ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ। ਬਟ ਬਹੁਤ ਲੋਕ ਇੱਦਾਂ ਦੇ ਜੋ ਇਹ ਚੀਜ਼ਾਂ ਦੇ ਕੋਈ ਪਦਾਰਥਾਂ ਦੀ ਯੂਜ਼ ਨਹੀਂ ਕਰਦੇ, ਤਾਂ ਵੀ ਉਹਨਾਂ ਦੇ ਵਿੱਚ ਕੈਂਸਰ ਦੀ ਜਿਹੜੀ ਪਰਸੈਂਟੇਜ ਹੈ ਬਹੁਤ ਵੱਧਦੀ ਪਈ ਹੈ।
ਡਾਕਟਰ ਸਾਹਿਬ, ਆਮ ਬੰਦੇ ਨੂੰ ਪਤਾ ਕਿੱਦਾਂ ਲੱਗਦਾ ਕਿ ਉਹਨੂੰ ਕੈਂਸਰ ਹੋ ਗਿਆ?
ਦੇਖੋ, ਇਸ ਬਿਮਾਰੀ ਦੇ ਕੁਛ ਇੱਦਾਂ ਦੇ ਲੱਛਣ ਹੈਗੇ ਜਿਹਦੇ ਉੱਤੇ ਸਾਨੂੰ ਗੌਰ ਕਰਨਾ ਚਾਹੀਦਾ, ਜਿਵੇਂ ਕਿ ਕਿਸੇ ਨੂੰ ਕਾਫੀ ਦੇਰ ਤੋਂ ਲੰਬਾ ਬੁਖਾਰ ਚੱਲ ਰਿਹਾ ਹੋਵੇ, ਤੁਹਾਨੂੰ ਰੀਸੈਂਟਲੀ ਤੁਹਾਡਾ weight loss ਹੋ ਰਿਹਾ, ਅਨਨੋਟਿਸਡ ਵੀ ਅਨਕੰਟਰੋਲਡ weight loss ਹੋ ਰਿਹਾ, ਜਾਂ ਭੁੱਖ ਤੁਹਾਨੂੰ ਠੀਕ ਨਹੀਂ ਲੱਗ ਰਹੀ ਹੈ। ਉਸ ਤੋਂ ਇਲਾਵਾ ਸਰੀਰ ਵਿੱਚ ਕਿਸੇ ਵੀ ਅੰਗ ਵਿੱਚ ਕੋਈ ਨਾ ਕੋਈ ਗੱਠਾਂ ਮਹਿਸੂਸ ਹੋਣ ਲੱਗ ਜਾਂਦੀਆਂ, ਕਿਤੇ ਵੀ ਕੋਈ ਗੱਠ ਬਣ ਰਹੀ ਹੈ, ਅਤੇ ਇਹੋ ਜਿਹੀ ਕੁਛ ਸਾਡੀਆਂ ਕਾਮਨ ਚੀਜ਼ਾਂ ਹੈ। ਬਾਕੀ ਕਈ ਇੱਦਾਂ ਦੇ ਵੀ ਸਾਈਨਸ ਹੁੰਦੇ ਜੋ ਕਿ ਔਰਗਨ ਸਪੈਸੀਫਿਕ ਹੁੰਦੇ ਆ।
ਜਦੋਂ ਇਸ ਤਰ੍ਹਾਂ ਦੀਆਂ ਲੱਛਣ ਕਿਸੇ ਵਿਅਕਤੀ ਦੇ ਵਿੱਚ ਆਉਂਦੇ ਤੇ ਉਹ ਹਸਪਤਾਲ ਦੇ ਵਿੱਚ ਆਉਂਦਾ ਹੈ, ਤਾਂ ਹਸਪਤਾਲ ਦੇ ਵਿੱਚ ਆਉਣ ਤੋਂ ਬਾਅਦ ਇਹ ਉਹੀ ਡਾਕਟਰ ਸਾਹਿਬਾਨ ਨੇ ਜਿਹੜੇ ਉਸ ਨੂੰ ਡਿਟੈਕਟ ਕਰਦੇ ਨੇ ਕਿ ਵਾਕਿਆ ਹੀ ਇਸ ਨੂੰ ਕੈਂਸਰ ਹੈ ਵਿਅਕਤੀ ਨੂੰ ਜਾਂ ਫਿਰ ਨਹੀਂ। ਡਾਕਟਰ ਸਾਹਿਬ, ਕੈਂਸਰ ਹੋ ਗਿਆ ਕਿਸੇ ਵਿਅਕਤੀ ਨੂੰ, ਪਤਾ ਲੱਗ ਗਿਆ ਕਿ ਉਸਦੀ ਸਟੇਜਾਂ ਵੀ ਕਹੀਆਂ ਜਾਂਦੀਆਂ, ਕਿਸੇ ਦੀ ਪਹਿਲੀ ਸਟੇਜ ਹੈ, ਦੂਸਰੀ ਸਟੇਜ ਹੈ, ਤਾਂ ਕੈਂਸਰ ਕਿਸੇ ਵਿਅਕਤੀ ਨੂੰ ਹੋ ਗਿਆ, ਤੁਸੀਂ ਡਿਟੈਕਟ ਕਰ ਲਿੱਤਾ, ਉਸ ਤੋਂ ਬਾਅਦ ਪੇਸ਼ੈਂਟ ਕੀ ਕਰੇ?
ਪੇਸ਼ੈਂਟ ਨੂੰ ਤੁਸੀਂ ਕੀ ਸੁਜੈਸਟ ਕਰਨਾ ਚਾਹੋਗੇ?
ਦੇਖੋ, ਵੇਟ ਤਾਂ ਇਹਦੇ ਵਿੱਚ ਕਿਤੇ ਵੀ ਆਪਾਂ ਕਰਨੀ ਹੀ ਨਹੀਂ ਹੈ। ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਹੋਣੀ ਚਾਹੀਦੀ। ਜਿਸ ਵੀ ਸਟੇਜ ਦੇ ਉੱਤੇ ਪਤਾ ਲੱਗਿਆ ਹੈ ਕੈਂਸਰ ਹੈ, ਉਸੇ ਟਾਈਮ ਉਹਦਾ ਇਲਾਜ ਹੋਣਾ ਬਹੁਤ ਜ਼ਰੂਰੀ ਹੈ। ਉਹ ਸਟੇਜ ਕਿਹੜੀ ਹੈਗੀ ਹੈ, ਕਿਹੜਾ ਉਹਦਾ ਗ੍ਰੇਡ ਹੈ, ਉਸਦੇ ਬੇਸਿਸ 'ਤੇ ਹੀ ਸਾਨੂੰ ਲੱਗੇਗਾ ਪਤਾ ਕਿ ਇਹਦਾ ਕਿਹੜਾ ਕਿਹੜਾ ਟਰੀਟਮੈਂਟ ਆਪਸ਼ਨਸ ਅਵੇਲੇਬਲ ਹੈ। ਅਤੇ ਜੋ ਵੀ ਟਰੀਟਮੈਂਟ ਆਪਸ਼ਨਸ ਤੁਹਾਨੂੰ ਬੈਸਟ ਜਿਹੜੇ ਵੀ ਤੁਹਾਡੇ ਡਾਕਟਰ ਸਾਹਿਬ ਦੱਸਦੇ ਹੈ, ਉਹਦੇ ਵਿੱਚ ਕੋਈ ਵੀ ਅਸੀਂ ਵੇਟ ਨਹੀਂ ਪਾਉਣੀ ਹੈ। ਅਸੀਂ ਬਹੁਤ ਵਾਰੀ ਦੇਸੀ ਇਲਾਜ ਪਾਸੇ ਚੱਲ ਜਾਂਦੇ ਹਾਂ, ਬਟ ਸਾਨੂੰ ਤੁਸੀਂ ਜੋ ਵੀ ਹੋਰ ਅਪਣਾਉਣਾ ਚਾਹੁੰਦੇ ਹੋ ਤੁਸੀਂ ਕਰੋ, ਬਟ ਜਿਹੜਾ ਇੱਕ ਟਰੀਟਮੈਂਟ ਪ੍ਰੋਟੋਕੋਲ ਡਾਕਟਰ ਨੇ ਇੱਕ ਵਾਰੀ ਮੈਂਸ਼ਨ ਕਰਤਾ, ਉਹਨੂੰ ਵਿਦਆਊਟ ਡਿਲੇ ਉਸੇ ਟਾਈਮ ਸ਼ੁਰੂ ਕਰਨਾ ਚਾਹੀਦਾ।
ਤੇ ਡਾਕਟਰ ਸਾਹਿਬ, ਮਰੀਜ਼ ਨੇ ਆਪਣਾ ਇਲਾਜ ਸ਼ੁਰੂ ਕਰਵਾ ਲਿੱਤਾ ਹੈਗਾ, ਤਾਂ ਜਿਵੇਂ ਆਪਾਂ ਸੁਣਦੇ ਹਾਂ ਕਿ ਇਸ ਦੀ ਇਹ ਤੀਜੀ ਸਟੇਜ ਸੀਗੀ, ਇਹ ਫਾਈਨਲ ਸਟੇਜ ਆ ਗਈ ਹੈ। ਇਹ ਸਟੇਜਾਂ ਕਿਸ ਤਰ੍ਹਾਂ ਦੀ ਹੁੰਦੀਆਂ ਨੇ, ਕਿਸ ਤਰ੍ਹਾਂ ਬਿਮਾਰੀ ਵੱਧਦੀ ਹੈ, ਕਿੰਨੀ ਕੁ ਫਿਰ ਅੱਗੇ ਮੁਸ਼ਕਲ ਵੀ ਹੋ ਜਾਂਦੀ ਹੈ ਜਦੋਂ ਸਟੇਜਾਂ ਵੱਧਦੀਆਂ ਨੇ?
ਦੇਖੋ, ਕੈਂਸਰ ਦਾ ਇਹੀ ਚੀਜ਼ ਹੈਗੀ ਹੈ ਕਿ ਉਹ ਆਪਣੀ ਜਗ੍ਹਾ 'ਤੇ ਨਹੀਂ ਰਹਿੰਦਾ, ਉਹ ਵੱਧਦੇ ਵੱਧਦੇ ਹੋਰ ਥਾਵਾਂ 'ਤੇ ਵੀ ਉਹ ਫੈਲ ਜਾਂਦਾ ਹੈ। ਠੀਕ ਹੈ, ਇਹ ਕਿੱਦਾਂ ਕਿੰਨਾ ਕੁ ਫੈਲਿਆ ਹੈ, ਉਹਦੇ ਬੇਸਿਸ 'ਤੇ ਹੀ ਅਸੀਂ ਸਟੇਜਸ ਕਹਿੰਦੇ ਹਾਂ। ਜਦੋਂ ਕਿ ਆਪਣੀ ਹੀ ਜਗ੍ਹਾ 'ਤੇ ਹੀ ਹੈ ਅਤੇ ਆਸ-ਪਾਸ ਦੇ ਔਰਗਨਸ ਨੂੰ ਉਹਨੇ ਨਹੀਂ ਕਿਸੇ ਵੀ ਤਰ੍ਹਾਂ ਕਿਸੇ ਵੀ ਫੋਰਮ ਵਿੱਚ ਇਫੈਕਟ ਕੀਤਾ, ਉਹਨੂੰ ਆਪਾਂ ਸਟੇਜ 0 ਜਾਂ ਸਟੇਜ 1 ਦੇ ਵਿੱਚ ਲੈ ਕੇ ਆਉਂਦੇ ਹਾਂ। ਜਦੋਂ ਉਹ ਇੰਨਾ ਕੁ ਫੈਲ ਚੁੱਕਿਆ ਹੈ ਕਿ ਉਹ ਸਰੀਰ ਦੇ ਹਰ ਦੂਰ ਖੂਨ ਦੇ ਰਾਹੀਂ ਚਾਹੇ ਹੈ ਨਾ, ਉਹ ਦੂਰ ਵੀ ਜਾ ਚੁੱਕਿਆ ਹੈ, ਉਦੋਂ ਉਹ ਆਪਣੀ ਏਰੀਆ ਵਿੱਚ ਲਿਮਿਟਿਡ ਨਹੀਂ ਰਿਹਾ, ਉਸ ਨੂੰ ਆਪਾਂ ਸਟੇਜ 4 ਕਹਿੰਦੇ ਹਾਂ, ਜਿਹਦੇ ਵਿੱਚ ਕਿ ਸਾਡਾ ਸਾਰੀ ਜਿਹੜੀ ਥੈਰੇਪੀਜ਼ ਦੀ ਫੋਰਮ ਹੈਗੀ ਹੈ, ਸਾਨੂੰ ਬਹੁਤ ਹੀ ਜ਼ਿਆਦਾ ਸਿਵੀਅਰ ਟਰੀਟਮੈਂਟ ਪ੍ਰੋਟੋਕੋਲਸ ਰੱਖਣੇ ਪੈਂਦੇ ਆ।
ਡਾਕਟਰ ਸਾਹਿਬ, ਪੇਸ਼ੈਂਟ ਆ ਗਿਆ ਹਸਪਤਾਲ ਦੇ ਵਿੱਚ, ਹਸਪਤਾਲ ਦੇ ਵਿੱਚ ਆਉਣ ਤੋਂ ਬਾਅਦ ਤੁਹਾਡੇ ਨਾਲ ਕਿਸ ਤਰ੍ਹਾਂ ਉਸ ਪੇਸ਼ੈਂਟ ਦਾ ਰਾਬਤਾ ਹੁੰਦਾ ਹੈ ਤੇ ਤੁਸੀਂ ਕਿਸ ਤਰ੍ਹਾਂ ਪਛਾਣ ਕਰਦੇ ਹੋ ਕਿ ਇਸ ਮਰੀਜ਼ ਨੂੰ ਕੈਂਸਰ ਹੈਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਪੇਸ਼ੈਂਟ ਸਰਜਰੀ ਡਿਪਾਰਟਮੈਂਟ 'ਚ ਜਾਂਦਾ, ਚਾਹੇ ਮੈਡੀਸਨ 'ਚ ਜਾਂਦਾ, ਗਾਇਨੀ ਵਿੱਚ ਜਾਂਦਾ ਹੈ ਨਾ, ਉਹ ਸਾਰੇ ਵੱਖ-ਵੱਖ ਡਿਪਾਰਟਮੈਂਟਸ ਵਿੱਚ ਉਹਨਾਂ ਨੂੰ ਇੱਕ ਸਸਪੀਸ਼ਨ ਹੁੰਦਾ ਕਿ ਕਿਸੇ ਦੀ ਕੋਈ ਗਿਲਟੀ ਬਣੀ ਹੈ, ਕਿਸੇ ਦਾ ਕੋਈ ਜਾਂ ਬਲੱਡ ਦੀ ਕੋਈ ਇੱਦਾਂ ਦੀ ਦਿੱਕਤ ਆ ਰਹੀ ਹੈ ਕਿ ਜੋ ਉਹਦਾ ਇਲਾਜ ਉਹਨਾਂ ਨੂੰ ਨਹੀਂ ਹਾਲੇ ਪਤਾ ਲੱਗ ਰਿਹਾ, ਉਹਦਾ ਡਾਇਗਨੋਸਿਸ ਨਹੀਂ ਬਣ ਰਿਹਾ। ਕਿਸੇ ਵੀ ਚੀਜ਼ ਦਾ ਡਾਇਗਨੋਸਿਸ ਬਣਾਉਣਾ ਹੋਏ ਤਾਂ ਲੈਬ ਵਰਕ ਹੁੰਦਾ ਅਤੇ ਇੱਕ ਪੈਥੋਲੋਜਿਸਟ, ਕੋਈ ਵੀ ਕੈਂਸਰ ਦਾ ਡਾਇਗਨੋਸਿਸ ਇੱਕ ਪੈਥੋਲੋਜਿਸਟ ਵੱਲੋਂ ਬਣਦਾ ਅਤੇ ਉਹ ਸਾਡੇ ਵੱਲ ਭੇਜਦੇ ਹੈ। ਮੇਰੇ ਕੋਲ ਕੋਈ ਵੀ ਗਿਲਟੀ ਕਿਸੇ ਦੀ ਵੀ ਕਿਸੇ ਤਰ੍ਹਾਂ ਦੀ ਸਰੀਰ ਵਿੱਚ ਕਿਤੇ ਵੀ ਬਣੀ ਹੈ, ਅਸੀਂ ਉਹਦਾ ਸੂਈ ਦਾ ਟੈਸਟ ਕਹਿੰਦੇ ਜਿਹਨੂੰ ਫਾਈਨ ਨੀਡਲ ਐਸਪੀਰੇਸ਼ਨ ਸਾਈਟੋਲੋਜੀ ਕਹਿੰਦੇ ਆ, ਅਤੇ ਉਹਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਹਾਂ, ਹੁਣ ਇਹ ਸੈਲਸ ਠੀਕ ਨਹੀਂ ਹੈਗੇ ਅਤੇ ਹੁਣ ਇਹ ਸੈਲਸ ਇੱਕ ਕੈਂਸਰ ਦਾ ਫੋਰਮ ਲੈ ਚੁੱਕੇ ਹੈ। ਅਤੇ ਬਹੁਤ ਵਾਰੀ, ਬਹੁਤ ਵਾਰੀ ਸਾਡੇ ਨਾਲ ਇਸ ਤਰ੍ਹਾਂ ਹੁੰਦਾ, ਮੇਰੇ ਵੱਲੋਂ ਜੇ ਮੈਂ ਕੋਈ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਪੇਸ਼ੈਂਟ ਨੂੰ ਪਤਾ ਹੁੰਦਾ ਕਿ ਗਿਲਟੀ ਹੈ ਔਰ ਕਾਫੀ ਸਾਲਾਂ ਤੋਂ ਉਹਨੇ ਆਪਣੇ ਅੰਦਰ ਹੀ ਗਿਲਟੀ ਰੱਖੀ ਹੁੰਦੀ ਹੈ, ਉਹ ਦੱਸਦੇ ਨਹੀਂ ਹੈ, ਕਿਉਂਕਿ ਕੈਂਸਰ ਦੀ ਗਿਲਟੀਆਂ ਮੈਜੋਰਿਟੀ ਟਾਈਮ ਉਹ ਦਰਦ ਨਹੀਂ ਦਿੰਦੀਆਂ ਤੇ ਜਿਹੜੀ ਵੀ ਸਾਨੂੰ ਚੀਜ਼ ਨੁਕਸਾਨ ਨਹੀਂ ਦੇ ਰਹੀ, ਸਾਨੂੰ ਪੇਨ ਨਹੀਂ ਹੋ ਰਹੀ ਹੈ, ਅਸੀਂ ਬਹੁਤ ਲਾਪਰਵਾਹ ਹੋ ਜਾਂਦੇ ਉਹਦੇ ਵਿੱਚ। ਪਰ ਜਦੋਂ ਅਸੀਂ ਆਉਂਦੇ ਹਾਂ ਡਾਕਟਰ ਕੋਲ, ਉਨੀ ਦੇਰ ਤੱਕ ਉਹ ਵੱਡਾ ਹੋ ਕੇ, ਉਹ ਫੈਲ ਕੇ, ਉਹਨੇ ਆਪਣਾ ਇੱਕ ਬਹੁਤ ਹੀ ਖਤਰਨਾਕ ਰੂਪ ਲੈ ਚੁੱਕਿਆ ਹੁੰਦਾ ਹੈ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਕੋਈ ਵੀ ਗਿਲਟੀ ਹੋ ਤੁਹਾਡੇ ਸਰੀਰ ਵਿੱਚ, ਕਿਸੇ ਵੀ ਅੰਗ ਵਿੱਚ ਹੋਏ, ਉਹਨੂੰ ਇਗਨੋਰ ਨਾ ਕੀਤਾ ਜਾਏ, ਉਹਨੂੰ ਨੈਗਲੈਕਟ ਨਾ ਕੀਤਾ ਜਾਏ। ਤੁਸੀਂ ਜਿੰਨੇ ਵੀ ਅਰਲੀ ਟੂ ਅਰਲੀਐਸਟ ਪੋਸੀਬਲ ਤੁਸੀਂ ਆਪਣੇ ਨੀਅਰੈਸਟ ਇੱਕ ਪੈਥੋਲੋਜਿਸਟ ਨੂੰ ਦਿਖਾਓ, ਆਪਣੀ ਸੂਈ ਦੀ ਟੈਸਟ ਦਾ ਜਾਂਚ ਕਰਵਾਓ ਐਂਡ ਉਹਦੇ ਵਿੱਚ ਤੁਹਾਨੂੰ ਪਤਾ ਲੱਗਦਾ ਹੈ ਕਿ ਜੇ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਸਪੀਸ਼ਨ ਆਉਂਦੀ ਹੈ ਜਾਂ ਕੋਈ ਮੈਲਿਗਨੈਂਸੀ ਕਲੀਅਰ ਕੱਟ ਆਉਂਦੀ ਹੈ, ਤੇ ਉਹਨੂੰ ਉਹਦੇ ਜੜ੍ਹ ਤੋਂ ਉਹਨੂੰ ਖਤਮ ਕਰਵਾਇਆ ਜਾਏ।
ਡਾਕਟਰ ਸਾਹਿਬ, ਆਮ ਤੌਰ ਦੇ ਉੱਪਰ ਇੱਕ ਗੱਲ ਹੋਰ ਵੀ ਸੁਣਨ ਦੇ ਵਿੱਚ ਮਿਲਦੀ ਹੈ ਕਿ ਇਲਾਜ ਦੇ ਨਾਲੋਂ ਪਰਹੇਜ਼ ਜ਼ਰੂਰੀ ਹੈ।
ਜੀ।
ਤਾਂ ਹੁਣ ਇਸ ਕੈਂਸਰ ਦੇ ਮਾਮਲੇ ਦੇ ਵਿੱਚ ਵਿਅਕਤੀ ਨੂੰ ਕਿਸ ਤਰ੍ਹਾਂ ਦਾ ਪਰਹੇਜ਼ ਕਰਨਾ ਚਾਹੀਦਾ ਕਿ ਉਸ ਨੂੰ ਕੈਂਸਰ ਹੋਵੇ ਹੀ ਨਾ, ਜਾਂ ਕੀ ਪ੍ਰੀਕਾਸ਼ਨਸ ਉਹਨੂੰ ਆਮ ਤੌਰ ਦੇ ਉੱਪਰ ਕਿਸੇ ਵਿਅਕਤੀ ਨੂੰ ਆਪਣੀ ਲਾਈਫ ਦੇ ਵਿੱਚ ਲੈ ਕੇ ਚੱਲਣੀਆਂ ਚਾਹੀਦੀਆਂ ਜੀ?
ਦੇਖੋ, ਇਹ ਕੁਐਸਚਨ, ਦੇਖੋ, ਅਸੀਂ ਪਹਿਲਾਂ ਕਹਿੰਦੇ ਸੀਗੇ ਕਿ ਹੁਣ ਇਹ ਕੁਛ ਕੁਛ ਚੀਜ਼ਾਂ ਜਿਹਦੇ ਕਰਕੇ ਕਿ ਕੈਂਸਰ ਜ਼ਿਆਦਾ ਵੱਧ ਰਿਹਾ ਹੈ, ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈ ਕਿ ਕੋਈ ਵੀ, ਹੈ ਨਾ, ਸਿਗਰਟ ਸਮੋਕਿੰਗ ਕੋਈ ਵੀ ਜ਼ਿਆਦਾ ਕਰ ਰਿਹਾ ਹੈ, ਐਡਿਕਸ਼ਨਸ ਹੈ ਕਿਸੇ ਤਰ੍ਹਾਂ ਦੀ, ਅਲਕੋਹਲ ਇਨਟੇਕ ਹੈ, ਜਾਂ ਤੁਸੀਂ ਖਾਣੇ ਵਿੱਚ ਕੁਛ ਸਪੈਸੀਫਿਕ ਫੂਡ ਆਈਟਮਸ ਹੈ, ਹਾਈ ਨਾਈਟ੍ਰੇਟ ਹੈ, ਜਿਹੜੇ ਵੀ ਅਸੀਂ ਕਹਿੰਦੇ ਫਰੋਜ਼ਨ ਫੂਡਸ ਦੀ ਕੰਜ਼ੰਪਸ਼ਨ ਜ਼ਿਆਦਾ ਹੈ। ਬਟ ਜਿਹੜੇ ਲੋਕ ਇਹ ਨਹੀਂ ਵੀ ਕਰ ਰਹੇ ਅੱਜ ਦੀ ਡੇਟ ਵਿੱਚ, ਉਹਨਾਂ ਵਿੱਚ ਵੀ ਇਹ ਕੈਂਸਰ ਕਿਸੇ ਨਾ ਕਿਸੇ ਫਾਰਮ ਵਿੱਚ ਆ ਹੀ ਰਿਹਾ ਹੈ। ਤੇ ਆਪਣੇ ਸਿਹਤ ਦਾ ਜਨਰਲ ਧਿਆਨ ਰੱਖੋ, ਆਪਣੇ ਆਪ ਨੂੰ ਤੰਦਰੁਸਤ ਰੱਖੋ। ਤੁਸੀਂ 1 ਘੰਟਾ ਰੋਜ਼ ਥੋੜ੍ਹਾ ਕਿਸੇ ਵੀ ਫਾਰਮ ਵਿੱਚ, ਚਾਹੇ ਵਰਜਿਸ਼ ਕਰੋ, ਸੈਰ ਕਰੋ, ਖਾਣਾ ਪੀਣਾ ਆਪਣਾ ਅੱਛਾ ਰੱਖੋ ਤੇ ਉਹਦੇ ਨਾਲ ਅਸੀਂ ਮੈਂਟਲੀ ਤੌਰ 'ਤੇ ਵੀ ਆਪਣੇ ਆਪ ਨੂੰ ਜੇ ਠੀਕ ਰੱਖੀਏ, ਕਾਫੀ ਹੱਦ ਤੱਕ ਅਸੀਂ ਆਪਣੇ ਸਰੀਰ ਨੂੰ ਇੱਕ ਸਵੱਛ ਐਂਡ ਸਵਸਥ ਲਾਈਫ ਦੇਣ ਲਈ ਅਸੀਂ ਸਸ਼ਕਤ ਹੋ ਸਕਦੇ ਹਾਂ।
ਸੋ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਗੱਲਾਂ ਦੱਸੀਆਂ ਹੈ ਕਿ ਆਮ ਵਿਅਕਤੀ ਨੂੰ ਆਪਣੀ ਜੀਵਨ ਸ਼ੈਲੀ ਦੇ ਵਿੱਚ ਕੁਝ ਖਾਸ ਗੱਲਾਂ ਦਾ ਜੇਕਰ ਉਹ ਖਿਆਲ ਰੱਖੇ ਤਾਂ ਵੱਖ-ਵੱਖ ਤਰ੍ਹਾਂ ਦੀ ਬਿਮਾਰੀਆਂ ਤੋਂ ਬਚ ਸਕਦਾ। ਇਹੀ ਹਾਲਾਤ ਕੈਂਸਰ ਦੇ ਵਿੱਚ ਵੀ ਹੁੰਦੇ ਨੇ। ਤਾਂ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਆਪਣੇ ਖਾਣ ਪੀਣ ਦੇ ਵਿੱਚ ਸੁਧਾਰ ਅਤੇ ਆਪਣੀ ਕਸਰਤ ਵਗੈਰਾ, ਉਸ ਦੇ ਉੱਪਰ ਵੀ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ। ਪਰੰਤੂ ਇਸ ਤੋਂ ਵੀ ਵੱਧ ਕੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਡਾਕਟਰ ਸਾਹਿਬ ਨੇ ਤੁਹਾਨੂੰ ਦੱਸੀ ਹੈ ਕਿ ਉਹ ਇਹ ਹੈ ਕਿ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਨੂੰ ਕੈਂਸਰ ਹੋ ਗਿਆ, ਕਿਸੇ ਪ੍ਰਕਾਰ ਦਾ ਕੋਈ ਲੱਛਣ ਹੈਗਾ, ਤਾਂ ਕੈਂਸਰ ਜਦੋਂ ਡਿਟੈਕਟ ਹੁੰਦਾ ਉਸੇ ਵਕਤ ਉਸ ਦਾ ਇਲਾਜ ਸ਼ੁਰੂ ਕਰਵਾ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਮੇਂ ਦੇ ਨਾਲ ਨਾਲ ਕੈਂਸਰ ਦੀ ਬਿਮਾਰੀ ਵੀ ਲਾ ਇਲਾਜ ਹੋ ਸਕਦੀ ਹੈ ਅਤੇ ਸਾਰੇ ਸਰਕਾਰੀ ਹਸਪਤਾਲਾਂ ਦੀ ਪੈਥੋਲੋਜੀ ਲੈਬ ਦੇ ਵਿੱਚ ਇਹ ਟੈਸਟ ਮੁਫਤ ਦੇ ਵਿੱਚ ਕੀਤੇ ਜਾਂਦੇ ਆ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ Bai G Punjabi ਦੇ ਨਾਲ ਜੁੜਨ ਦੇ ਲਈ।
Thank you.
ਸੋ ਦਰਸ਼ਕੋ, ਬਣੇ ਰਹੋ, ਲਗਾਤਾਰ ਦੇਖਦੇ ਰਹੋ Bai G Punjabi. ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ, ਉਦੋਂ ਤੱਕ ਸਤਿ ਸ੍ਰੀ ਅਕਾਲ ਜੀ।